ਨਮਸਕਾਰ ਦੋਸਤੋ, ਤੁਸੀਂ ਜੁੜੇ ਹੋ RPD 24 ਦੇ ਨਾਲ। ਮੈਂ ਹਾਂ ਤੁਹਾਡੀ ਹੋਸਟ ਐਂਡ ਦੋਸਤ ਪ੍ਰਭਾ ਸ਼ਰਮਾ। ਅੱਜ ਦਾ ਇਹ ਖਾਸ ਪ੍ਰੋਗਰਾਮ ਸਮਰਪਿਤ ਹੈ ਭਾਰਤੀ ਸਿਨੇਮਾ ਦੀ ਇੱਕ ਅਜਿਹੀ ਸ਼ਖਸੀਅਤ ਨੂੰ, ਜਿਨ੍ਹਾਂ ਨੂੰ ਪੂਰੀ ਦੁਨੀਆ He-Man ਦੇ ਨਾਮ ਨਾਲ ਜਾਣਦੀ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ Bollywood ਜਗਤ ਦੇ ਉਸ ਹੀਰੇ ਦੀ, ਜਿਸ ਨੇ ਫਿਲਮੀ ਜਗਤ ਨੂੰ ਇੱਕ ਨਵੇਂ ਮੁਕਾਮ ਤੇ ਪਹੁੰਚਾਇਆ। ਉਹ ਕੋਈ ਹੋਰ ਨਹੀਂ, ਉਹ ਹਨ ਸਾਡੇ Dharmendra Deol ਜੀ। ਬੇਸ਼ੱਕ ਉਹ 24 ਨਵੰਬਰ 2025 ਨੂੰ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਸਨ, ਪਰ ਉਹ ਸਾਡੇ ਦਿਲਾਂ ਵਿੱਚ ਹਮੇਸ਼ਾ ਵਸਦੇ ਰਹਿਣਗੇ। ਤੇ ਅੱਜ ਅਸੀਂ ਉਹਨਾਂ ਦੇ 90ਵੇਂ ਜਨਮ ਦਿਨ ਤੇ ਉਹਨਾਂ ਨੂੰ ਇੱਕ ਛੋਟੀ ਜਿਹੀ ਸ਼ਰਧਾਂਜਲੀ ਭੇਂਟ ਕਰਨ ਜਾ ਰਹੇ ਹਾਂ। ਅੱਜ ਉਹਨਾਂ ਦੇ ਜਨਮ ਦਿਨ ਦੇ ਮੌਕੇ ਤੇ ਅਸੀਂ ਉਹਨਾਂ ਦੀ ਜ਼ਿੰਦਗੀ, ਕਰੀਅਰ, ਪਰਿਵਾਰ, ਉਪਲਬਧੀਆਂ ਅਤੇ Bollywood ਦੀ ਸਭ ਤੋਂ ਚਮਤਕਾਰ ਯਾਤਰਾ ਨੂੰ ਯਾਦ ਕਰਾਂਗੇ। ਚਲੋ ਸ਼ੁਰੂ ਕਰੀਏ ਇਹ ਜਨਮ ਦਿਨ ਟ੍ਰਿਬਿਊਟ, Dharmendra ਇੱਕ ਲੈਜੈਂਡ। Dharmendra ਦਾ ਜਨਮ 8 ਦਸੰਬਰ 1935 ਨੂੰ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਇੱਕ ਪਿੰਡ ਨਸਰਾਲੀ ਵਿੱਚ ਹੋਇਆ ਸੀ। ਉਹ ਕੇਵਲ ਕ੍ਰਿਸ਼ਨ ਅਤੇ ਸਤਵੰਤ ਕੌਰ ਦੇ ਪੁੱਤਰ ਸਨ, ਜੋ ਕਿ ਇੱਕ ਪੰਜਾਬੀ ਹਿੰਦੂ ਜੱਟ ਪਰਿਵਾਰ ਵਿੱਚ ਪੈਦਾ ਹੋਏ ਸਨ। ਉਹਨਾਂ ਦਾ ਜੱਦੀ ਪਿੰਡ ਲੁਧਿਆਣਾ ਜ਼ਿਲ੍ਹੇ ਦਾ ਡਾਂਗੋ ਹੈ। ਜਨਮ ਸਮੇਂ ਉਹਨਾਂ ਦਾ ਪੂਰਾ ਨਾਮ Dharmendra ਕੇਵਲ ਕ੍ਰਿਸ਼ਨ ਦਿਓਲ ਸੀ। ਉਹਨਾਂ ਨੇ ਆਪਣਾ ਮੁੱਢਲਾ ਜੀਵਨ ਸਾਹਨੇਵਾਲ ਪਿੰਡ ਵਿੱਚ ਬਿਤਾਇਆ ਅਤੇ ਲੁਧਿਆਣਾ ਜ਼ਿਲ੍ਹੇ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਉਹਨਾਂ ਨੇ ਪੜ੍ਹਾਈ ਕੀਤੀ, ਜਿੱਥੇ ਕਿ ਉਹਨਾਂ ਦੇ ਪਿਤਾ ਪਿੰਡ ਦੇ ਹੀ ਸਕੂਲ ਵਿੱਚ ਹੈੱਡਮਾਸਟਰ ਸਨ। ਉਹਨਾਂ ਨੇ 1952 ਵਿੱਚ ਫਗਵਾੜਾ ਵਿੱਚ ਆਪਣੀ 10ਵੀਂ ਦੀ ਪੜ੍ਹਾਈ ਪੂਰੀ ਕੀਤੀ, ਜਿਸ ਕਰਕੇ ਅੱਜ ਵੀ ਉੱਥੋਂ ਦੇ ਲੋਕ ਉਹਨਾਂ ਨੂੰ ਯਾਦ ਕਰਦੇ ਹਨ ਅਤੇ ਭਾਵੁਕ ਹੋ ਜਾਂਦੇ ਹਨ। ਬਚਪਨ ਤੋਂ ਹੀ Dharmendra ਬੜੇ ਹੀ ਸ਼ਰਮੀਲੇ, ਸਾਦੇ ਪਰ ਦਿਲ ਦੇ ਬਹੁਤ ਨਰਮ ਸਨ। ਉਹ ਦਲੀਪ ਕੁਮਾਰ ਜੀ ਨੂੰ ਬਹੁਤ ਪਸੰਦ ਕਰਦੇ ਸਨ ਅਤੇ ਉਹਨਾਂ ਦੀਆਂ ਫਿਲਮਾਂ ਦੇਖ ਦੇਖ ਕੇ Dharmendra ਦੇ ਅੰਦਰ ਇੱਕ ਅਦਾਕਾਰ ਜਨਮ ਲੈ ਰਿਹਾ ਸੀ।
भगवान के घर में हम गरीबों के लिए इंसाफ नहीं, पाप धन दौलत वाले करें, सजा हम गरीबों को भुगतनी पड़े। ये हमारा नहीं है माँ, ये उनका है, ये उन ठाकरों का है जो लाखों का चढ़ावा इसके दर पे चढ़ाते हैं। अब अगर इन ठाकरों ने मेरी जमीन पर डाका डाला तो मैं उस भगवान के घर पर डाका डालूंगा।
ਜਿਸ ਤੋਂ ਬਾਅਦ ਉਹ ਲੁਧਿਆਣਾ ਤੋਂ ਮੁੰਬਈ ਪਹੁੰਚੇ, ਸਿਰਫ ਇੱਕ ਸੁਪਨਾ, ਮਿਹਨਤ ਅਤੇ ਜਨੂੰਨ ਦੇ ਨਾਲ। ਘਰ, ਪਰਿਵਾਰ, ਪਿੰਡ, ਸਾਰੀਆਂ ਸਹੂਲਤਾਂ ਛੱਡ ਕੇ ਇਕਜੁੱਟ ਸਿਰਫ ਇੱਕ ਹੀ ਚੀਜ਼, ਅਦਾਕਾਰੀ। Bollywood ਵਿੱਚ ਪਹਿਲੀ ਫਿਲਮ ਦਾ ਡੈਬਿਊ 1960 ਵਿੱਚ Dharmender ਜੀ ਦੀ ਪਹਿਲੀ ਫਿਲਮ ਰਿਲੀਜ਼ ਹੋਈ, ਦਿਲ ਵੀ ਤੇਰਾ ਹਮ ਵੀ ਤੇਰੇ। ਇਸ ਫਿਲਮ ਵਿੱਚ ਉਹ ਸੈਕੰਡ ਲੀਡ ਵਿੱਚ ਸਨ, ਪਰ ਉਹਨਾਂ ਦੀ ਅਦਾਕਾਰੀ, ਸਾਦਗੀ ਅਤੇ ਨਰਮ ਸੁਭਾਅ ਨੇ ਸਭ ਦਾ ਧਿਆਨ ਆਪਣੇ ਵੱਲ ਖਿੱਚਿਆ। ਇਸ ਤੋਂ ਬਾਅਦ ਤਾਂ ਜਿਵੇਂ ਫਿਲਮਾਂ ਦੀ ਲੜੀ ਹੀ ਲੱਗ ਪਈ। ਜੇਕਰ Dharmendra ਦੇ ਕਰੀਅਰ ਦੀ ਗੱਲ ਕਰੀਏ ਤਾਂ ਇੱਕ ਟਾਈਮ ਉਹ ਵੀ ਸੀ ਕਿ ਜਦੋਂ Dharmendra ਦਾ ਕਰੀਅਰ ਸੋਨੇ ਦੇ ਦੌਰ ਵਿੱਚੋਂ ਗੁਜ਼ਰ ਰਿਹਾ ਸੀ। 1960 ਤੋਂ ਲੈ ਕੇ 1980 ਤੱਕ ਦਾ ਸਮਾਂ Dharmendra ਦਾ ਯੁੱਗ ਸੀ। ਉਹ ਭਾਰਤ ਦੇ ਸਭ ਤੋਂ ਵੱਡੇ ਸਟਾਰ ਬਣੇ। Dharmendra ਦਾ ਕਰੀਅਰ ਸਿਰਫ ਹਿੱਟ ਹੀ ਨਹੀਂ ਸੀ, ਸਗੋਂ ਇਤਿਹਾਸਿਕ ਵੀ ਸੀ।
ਉਹ ਰੋਮਾਂਸ, ਐਕਸ਼ਨ, ਕਾਮੇਡੀ ਜਾਂ ਫਿਰ ਫੈਮਿਲੀ ਡਰਾਮਾ ਕਰਦੇ ਸਨ। Dharmendra ਹਰ ਇੱਕ ਕਿਰਦਾਰ ਵਿੱਚ ਰਚ ਮਿਚ ਜਾਂਦੇ ਸਨ ਅਤੇ ਲੋਕਾਂ ਨੂੰ ਆਪਣੇ ਵੱਲ ਖਿੱਚਦੇ ਸਨ। ਵੈਸੇ ਤਾਂ Dharmendra ਦੀਆਂ ਬਹੁਤ ਸਾਰੀਆਂ ਫਿਲਮਾਂ ਹਿੱਟ ਹੋਈਆਂ ਹਨ, ਪਰ ਉਹਨਾਂ ਵਿੱਚੋਂ ਕੁਝ ਖਾਸ ਹਿੱਟ ਫਿਲਮਾਂ ਕੁਝ ਇਸ ਤਰ੍ਹਾਂ ਹਨ। ਸ਼ੋਲੇ, ਜੋ ਕਿ 1975 ਵਿੱਚ ਆਈ, ਜਿਸ ਵਿੱਚ Dharmendra ਨੇ ਵੀਰੂ ਦਾ ਕਿਰਦਾਰ ਬਹੁਤ ਹੀ ਬਾਖੂਬੀ ਢੰਗ ਦੇ ਨਾਲ ਨਿਭਾਇਆ ਅਤੇ ਵੀਰੂ ਦਾ ਕਿਰਦਾਰ ਹਮੇਸ਼ਾ ਹਮੇਸ਼ਾ ਲਈ ਅਮਰ ਹੋ ਗਿਆ।
बसंती, इन कुत्तों के सामने मत नाचना।
ਫੂਲ ਔਰ ਪੱਥਰ 1966 ਵਿੱਚ ਆਈ Dharmendra ਦੀ ਪਹਿਲੀ ਸੁਪਰ ਹਿੱਟ ਫਿਲਮ ਸੀ। ਇਸ ਤੋਂ ਇਲਾਵਾ ਸੀਤਾ ਔਰ ਗੀਤਾ, ਰਾਜਾ ਜਾਨੀ, ਬਲਮਾ, ਦੋ ਚੋਰ, ਚੁੱਪ ਚੁੱਪ ਕੇ, ਦੋਸਤ ਅਤੇ ਯਕੀਨ ਅਨਪੜ੍ਹ ਹਕੀਕਤ ਵਰਗੀਆਂ ਫਿਲਮਾਂ ਵਿੱਚ ਉਹਨਾਂ ਨੇ ਆਪਣਾ ਬਾਖੂਬੀ ਕਿਰਦਾਰ ਨਿਭਾਇਆ। ਇਸ ਤੋਂ ਇਲਾਵਾ Dharmendra ਦੇ ਗੀਤਾਂ ਨੂੰ ਵੀ ਬਹੁਤ ਲੋਕਾਂ ਵੱਲੋਂ ਪਸੰਦ ਕੀਤਾ ਗਿਆ, ਜੋ ਕਿ ਅੱਜ ਕੱਲ੍ਹ ਦੀ ਜਨਰੇਸ਼ਨ ਦੇ ਲੋਕ ਵੀ ਉਹਨਾਂ ਦੇ ਗਾਣੇ ਸੁਣਦੇ ਹਨ ਅਤੇ ਆਨੰਦ ਮਾਣਦੇ ਹਨ, ਜਿਨ੍ਹਾਂ ਵਿੱਚ ਕੁਝ ਖਾਸ ਲੋਕ ਪ੍ਰਿਯ ਜਿਹੜੇ ਗੀਤ ਹੋਏ ਨੇ ਉਹ ਕੁਝ ਇਸ ਤਰ੍ਹਾਂ ਹਨ, ਜਿਨ੍ਹਾਂ ਵਿੱਚੋਂ ਕੁਝ ਖਾਸ ਹਨ: ਆਜ ਮੌਸਮ ਬੜਾ ਬੇਈਮਾਨ ਹੈ, ਮੈਂ ਜੱਟ ਜਮਲਾ ਪਗਲਾ ਦੀਵਾਨਾ, ਮੈਂ ਤੇਰੇ ਇਸ਼ਕ ਮੇਂ, ਝਿਲਮਿਲ ਸਿਤਾਰੋਂ ਕਾ ਆਂਗਨ ਹੋਗਾ, ਕੋਈ ਹਸੀਨਾ, ਝੂਠ ਬੋਲੇ ਕੌਆ ਕਾਟੇ। ਜੇਕਰ ਹੁਣ Dharmendra ਦੀ ਫੈਮਿਲੀ ਦੀ ਗੱਲ ਕਰੀਏ, ਪਰਿਵਾਰ ਦੀ ਗੱਲ ਕਰੀਏ, ਤਾਂ Dharmendra ਦੀ ਪਹਿਲੀ ਪਤਨੀ ਪ੍ਰਕਾਸ਼ ਕੌਰ ਸਨ। Dharmendra ਨੇ ਬੜੀ ਹੀ ਜਲਦੀ ਅਤੇ ਛੋਟੀ ਉਮਰ ਵਿੱਚ 19 ਸਾਲ ਦੀ ਉਮਰ ਵਿੱਚ ਪ੍ਰਕਾਸ਼ ਕੌਰ ਦੇ ਨਾਲ ਵਿਆਹ ਕਰਵਾ ਲਿਆ ਸੀ। ਉਹਨਾਂ ਤੋਂ ਉਹਨਾਂ ਨੂੰ 4 ਬੱਚੇ ਸਨ, ਜਿਨ੍ਹਾਂ ਵਿੱਚ ਸਨੀ ਦਿਓਲ, ਬੌਬੀ ਦਿਓਲ, ਵਿਜੇਤਾ ਦਿਓਲ ਅਤੇ ਅਜੀਤਾ ਦਿਓਲ, ਜੋ ਕਿ ਦੋਵੇਂ ਉਹਨਾਂ ਦੀਆਂ ਧੀਆਂ ਹਨ, ਪਰ ਉਹ ਫਿਲਮੀ ਜਗਤ ਤੋਂ ਦੂਰ ਹਨ। ਇਸ ਤੋਂ ਇਲਾਵਾ Dharmendra Deol ਤੇ ਹੇਮਾ ਮਾਲਿਨੀ ਦੇ ਆਪਸੀ ਸੰਬੰਧ ਦੀਆਂ ਖਬਰਾਂ ਵੀ ਬਹੁਤ ਚਰਚਿਤ ਰਹਿਣ ਲੱਗ ਪਈਆਂ ਸਨ, ਕਿਉਂਕਿ Dharmendra ਤੇ ਹੇਮਾ ਮਾਲਿਨੀ ਫਿਲਮਾਂ ਦੇ ਸੈੱਟ ਤੇ ਅਕਸਰ ਮਿਲਦੇ ਰਹਿੰਦੇ ਸਨ, ਜਿਸ ਤੋਂ ਬਾਅਦ ਉਹਨਾਂ ਵਿੱਚ ਪਿਆਰ ਹੋਇਆ ਅਤੇ ਫਿਰ 1980 ਵਿੱਚ Dharmendra ਨੇ ਹੇਮਾ ਮਾਲਿਨੀ ਦੇ ਨਾਲ ਦੂਜਾ ਵਿਆਹ ਕਰਵਾਇਆ। Dharmendra ਅਤੇ ਹੇਮਾ ਮਾਲਿਨੀ ਦੀ ਜੋੜੀ Bollywood ਦੀ ਸਭ ਤੋਂ ਮਸ਼ਹੂਰ ਜੋੜੀਆਂ ਵਿੱਚੋਂ ਇੱਕ ਜੋੜੀ ਬਣੀ। ਹੇਮਾ ਮਾਲਿਨੀ ਅਤੇ Dharmendra ਦੇ ਦੂਸਰੇ ਵਿਆਹ ਤੋਂ ਉਹਨਾਂ ਨੂੰ ਦੋ ਕੁੜੀਆਂ ਈਸ਼ਾ ਦਿਓਲ ਅਤੇ ਅਹਾਨਾ ਦਿਓਲ ਸਨ, ਜੋ ਕਿ ਉਹਨਾਂ ਨੇ ਵੀ ਫਿਲਮ ਦੀ ਜਗਤ ਵਿੱਚ ਆਪਣੀ ਅਹਿਮ ਭੂਮਿਕਾ ਨਿਭਾਈ। ਇਸੇ ਕਰਕੇ Dharmendra ਦੀ ਨਿੱਜੀ ਜ਼ਿੰਦਗੀ ਚਰਚਾ ਦਾ ਵਿਸ਼ਾ ਬਣੀ ਰਹੀ, ਪਰ ਉਹ ਦੋਵੇਂ ਪਰਿਵਾਰਾਂ ਲਈ ਹਮੇਸ਼ਾ ਹੀ ਸਨਮਾਨ ਪਿਆਰ ਰੱਖਦੇ ਸਨ। ਫਿਲਮਾਂ ਵਿੱਚ ਬਿਹਤਰੀ ਅਤੇ ਦਰਸ਼ਕਾਂ ਦੀ ਪਹਿਲੀ ਪਸੰਦ ਬਣੇ Dharmendra ਕਈ ਅਵਾਰਡਸ ਨਾਲ ਸਨਮਾਨਿਤ ਵੀ ਹੋ ਚੁੱਕੇ ਸਨ, ਜਿਨ੍ਹਾਂ ਵਿੱਚੋਂ ਕੁਝ ਖਾਸ ਅਵਾਰਡਸ ਹਨ ਜਿਵੇਂ ਕਿ Filmfare life time achievement award, ਰਾਸ਼ਟਰੀ ਫਿਲਮ ਪੁਰਸਕਾਰ। 2012 ਦੇ ਵਿੱਚ Dharmendra ਨੂੰ ਪਦਮ ਭੂਸ਼ਣ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਸੀ। ਇਸ ਤੋਂ ਇਲਾਵਾ ਡਾਕਟਰ ਬਾਬਾ ਸਾਹਿਬ ਅੰਬੇਦਕਰ ਨੋਬਲ ਅਵਾਰਡ ਵੀ Dharmendra ਨੂੰ ਮਿਲਿਆ। Dharmendra ਹਰ ਇੱਕ ਮੂਵੀ ਵਿੱਚ ਹਰ ਇੱਕ ਦਰਸ਼ਕ ਦੇ ਦਿਲ ਵਿੱਚ ਆਪਣੀ ਅਦਾਕਾਰੀ ਨੂੰ ਲੈ ਕੇ ਇੱਕ ਅਨੋਖੀ ਛਾਪ ਛੱਡ ਗਏ। ਉਹਨਾਂ ਦੀ ਮੌਤ ਤੋਂ ਪਹਿਲਾਂ ਉਹਨਾਂ ਨੇ ਕੁਝ ਖਾਸ ਮੂਵੀਜ਼ 'ਚ ਵੀ ਆਪਣੀ ਅਦਾਕਾਰੀ ਨਿਭਾਈ, ਜਿਨ੍ਹਾਂ ਵਿੱਚੋਂ ਤੇਰੀ ਬਾਤੋਂ ਮੇਂ ਐਸਾ ਉਲਝਾ ਜੀਆ, ਰੌਕੀ ਔਰ ਰਾਣੀ ਕੀ ਪ੍ਰੇਮ ਕਹਾਣੀ, ਖਲੀ ਬਲੀ। ਇਸ ਤੋਂ ਇਲਾਵਾ 25 ਦਸੰਬਰ 2025 ਨੂੰ ਉਹਨਾਂ ਦੀ ਆਉਣ ਵਾਲੀ ਵਾਰ ਡਰਾਮਾ 21 ਮੂਵੀ ਵਿੱਚ ਵੀ ਉਹਨਾਂ ਨੇ ਆਪਣੀ ਆਖਰੀ ਵਾਰ ਅਦਾਕਾਰੀ ਨਿਭਾਈ, ਜਿਸ ਨੂੰ ਦੇਖਣ ਲਈ ਉਹਨਾਂ ਦੇ ਚਾਹਣ ਵਾਲੇ ਅਤੇ ਉਹਨਾਂ ਦੇ ਫੈਨ ਕਾਫੀ ਉਤਸੁਕ ਨੇ।
Dharmendra ਨੇ ਆਪਣੀ ਕਲਾਕਾਰੀ ਦੇ ਨਾਲ ਅਤੇ ਆਪਣੀ ਸਾਦਗੀ ਦੇ ਨਾਲ ਇਸ ਇੰਡਸਟਰੀ 'ਚ ਆਪਣੀ ਅਲੱਗ ਤੋਂ ਪਹਿਚਾਣ ਬਣਾਈ ਅਤੇ ਲੋਕਾਂ ਦੇ ਦਿਲਾਂ ਤੇ ਰਾਜ ਕੀਤਾ ਅਤੇ ਫਿਲਮ ਜਗਤ ਨੂੰ ਨਵੇਂ ਸਿਖਰਾਂ ਤੇ ਪਹੁੰਚਾਇਆ। ਬੇਸ਼ੱਕ Dharmendra 24 ਨਵੰਬਰ 2025 ਨੂੰ ਇਸ ਦੁਨੀਆ ਅਤੇ ਆਪਣੇ ਚਾਹਣ ਵਾਲਿਆਂ ਨੂੰ ਹਮੇਸ਼ਾ ਹਮੇਸ਼ਾ ਲਈ ਅਲਵਿਦਾ ਕਹਿ ਗਏ ਹਨ, ਪਰ ਉਹ ਸਾਡੇ ਦਿਲਾਂ ਵਿੱਚ ਹਮੇਸ਼ਾ ਹੀ ਵਸਦੇ ਰਹਿਣਗੇ, ਕਿਉਂਕਿ ਹਰ ਇੱਕ ਜਨਰੇਸ਼ਨ ਉਹਨਾਂ ਦੀ ਫੈਨ ਹੈ ਅਤੇ ਅੱਜ RPD 24 ਉਹਨਾਂ ਦੇ 90ਵੇਂ ਜਨਮ ਦਿਨ ਮੌਕੇ ਤੇ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਭੇਂਟ ਕਰਦਾ ਹੈ ਅਤੇ ਉਹਨਾਂ ਵੱਲੋਂ ਦਿੱਤੇ ਇਸ ਸ਼ਾਨਦਾਰ ਫਿਲਮੀ ਯੁੱਗ ਲਈ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦਾ ਹੈ। ਉਮੀਦ ਕਰਦੇ ਹਾਂ ਸਾਡੇ ਵੱਲੋਂ ਕੀਤੀ ਗਈ ਇਹ ਛੋਟੀ ਕੋਸ਼ਿਸ਼ Dharmendra ਦੇ ਫੈਨਸ ਅਤੇ ਉਹਨਾਂ ਨੂੰ ਚਾਹਣ ਵਾਲਿਆਂ ਨੂੰ ਪਸੰਦ ਆਈ ਹੋਵੇਗੀ। ਸੋ ਬਣੇ ਰਹੋ ਇਸੇ ਤਰ੍ਹਾਂ RPD 24 ਦੇ ਨਾਲ ਤੇ ਹੁਣ ਮੈਨੂੰ ਯਾਨੀ ਕਿ ਆਪਣੀ ਦੋਸਤ ਐਂਡ ਹੋਸਟ ਨੂੰ ਦਿਓ ਇਜਾਜ਼ਤ। ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।